ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇਸ ਵੀਡੀਓ 'ਚ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ ਆਪਾਂ ਬਚੀ ਹੋਈ ਉੱਨਾਂ ਦੀ ਆਪਾਂ ਇੱਕ ਸਵੈਟਰ ਬਣਾਇਆ ਹੈ। ਤੁਸੀਂ ਵੀ ਇਸ ਨੂੰ ਇਸ ਤਰੀਕੇ ਦੇ ਨਾਲ ਉੱਨਾਂ ਨੂੰ ਯੂਜ਼ ਕਰ ਸਕਦੇ ਆ। ਜੇਕਰ ਤੁਹਾਨੂੰ ਇਸ ਤਰੀਕੇ ਦੇ ਆਈਡੀਏ ਚਾਹੀਦੇ ਨੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ ਤੇ ਇਦਾਂ ਦੀਆਂ ਵੀਡੀਓਜ਼ ਪੈਂਦੀਆਂ ਰਹਿੰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਜਿਹੜੀ ਅਸੀਂ ਪੁਰਾਣੀ ਉੱਨਾਂ ਨੂੰ ਯੂਜ਼ ਕਰਕੇ ਇੱਕ ਰੈਡੀਮੇਡ ਕੋਟੀ ਦੀ ਤਰ੍ਹਾਂ ਦੇਖੋ ਸਵੈਟਰ ਬਣਾਇਆ ਹੈ। ਇਹ ਕਿਸੇ ਵੀ ਬੱਚਿਆਂ, ਜਨਾਨੀ ਜਾਂ ਕੋਈ ਵੀ ਆਪਣੇ ਲਈ ਬਣਾ ਸਕਦਾ ਹੈ। ਤੇ ਛੋਟੇ ਬੱਚਿਆਂ ਦੇ ਲਈ ਅਸੀਂ ਇਹਨੂੰ ਤਾਂ ਬਣਾ ਸਕਦੇ ਕਿਉਂਕਿ ਉੱਨ ਥੋੜ੍ਹੀ ਹੁੰਦੀ ਹੈ ਤੇ ਅਸੀਂ ਇਹਨਾਂ ਨਾਲ ਆਪਾਂ ਦੇਖੋ ਕਿੰਨਾ ਸੋਹਣਾ ਸਵੈਟਰ ਬਣਾ ਸਕਦੇ ਹਾਂ। ਅਗਰ ਤੁਸੀਂ ਗਲਿਆਂ ਦੇ ਡਿਜ਼ਾਈਨ ਦੇਖ ਸਕਦੇ ਹੋ ਤਾਂ ਦੇਖੋ ਇਸ ਗਲੇ ਦਾ ਡਿਜ਼ਾਈਨ ਇਸ ਤਰੀਕੇ ਦਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਹੋਰ ਵੀ ਗਲੇ ਡਿਜ਼ਾਈਨ ਬਣਾ ਸਕਦੇ ਹੋ ਤੇ ਅਲੱਗ-ਅਲੱਗ ਗਲਿਆਂ ਦੇ ਡਿਜ਼ਾਈਨ ਦੇਖਣ ਦੇ ਲਈ ਚੈਨਲ ਦੇ ਉੱਤੇ ਵੀਡੀਓ ਪਈਆਂ ਨੇ ਤੇ ਬਾਰਡਰ ਅਲੱਗ-ਅਲੱਗ ਦੇਖਣੇ ਨੇ, ਉਹ ਵੀ ਵੀਡੀਓ ਹੈਗੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਵਿੱਚ ਦੇਖੋ ਕਲਰ ਕਿੰਨਾ ਵਧੀਆ ਹੈ ਤੇ ਕਿੰਨੀ ਵਧੀਆ ਕੋਟੀ ਲੱਗ ਰਹੀ ਹੈ। Thank you ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।